ਫਿਰੋਜ਼ਪੁਰ ਫਾਜਿਲਕਾ ਸੜਕ ਤੇ ਪਿੰਡ ਹੁਸੈਨ ਸ਼ਾਹ ਵਾਲਾ ਦੇ ਨਜ਼ਦੀਕ ਸੜਕ ਦੇ ਉੱਪਰ ਬਹੁਤ ਵੱਡੇ ਜਿਹੜੇ ਖੱਡੇ ਬਣੇ ਹੋਏ ਆ। ਸੜਕੀ ਵਿਭਾਗ ਬਿਲਕੁਲ ਇਸ ਵੱਲ ਧਿਆਨ ਨਹੀਂ ਦੇ ਰਿਹਾ। ਕਿਸੇ ਸਮੇਂ ਵੀ ਇੱਥੇ ਕੋਈ ਵੱਡਾ ਹਾਦਸਾ ਵਾਪਰ ਸਕਦਾ। ਮੋਟਰਸਾਈਕਲ ਸਵਾਰ, ਕਾਰਾਂ ਵਾਲੇ ਜਾਂ ਹੋਰ ਵੱਡੇ ਜਿਹੜੇ ਵਾਹਨ ਨੇ, ਇੱਕਦਮ ਇੱਥੋਂ ਜਦੋਂ ਟੋਇਆ ਆਉਂਦਾ, ਇੱਕ ਸਾਈਡ ਨੂੰ ਹੋ ਜਾਂਦੇ ਆ। ਇੱਕ ਸਾਈਡ ਤੇ ਤੁਸੀਂ ਦੇਖ ਰਹੇ ਹੋ ਇੱਕ ਪਿੱਪਲ ਦਾ ਵੱਡਾ ਰੁੱਖ ਹੈ, ਜਿਸ ਕਾਰਨ ਜਦੋਂ ਵੀ ਕੋਈ ਲੈਫਟ ਸਾਈਡ ਤੋਂ ਇੱਕਦਮ ਰਾਈਟ ਸਾਈਡ ਨੂੰ ਹੁੰਦਾ ਤੇ ਉਸ ਦੀ ਗੱਡੀ ਜਿਹੜੀ ਉਹ ਰੁੱਖ ਦੇ ਵਿੱਚ ਵੱਜ ਕੇ ਵੱਡਾ ਹਾਦਸਾ ਵਾਪਰ ਸਕਦਾ। ਲੇਕਿਨ ਜਿਹੜਾ ਸੜਕੀ ਵਿਭਾਗ ਇਹ ਕੁੰਭਕਰਨੀ ਨੀਂਦ ਸੁੱਤਾ ਪਿਆ। ਦੇਖੋ, ਮੋਟਰਸਾਈਕਲ ਵਾਲਾ ਆ ਰਿਹਾ, ਇੱਕਦਮ ਜਦੋਂ ਅਣਜਾਣ ਬੰਦਾ ਇਸ ਜਗ੍ਹਾ ਤੇ ਪਹੁੰਚਦਾ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਸਕਦਾ। ਰਾਤ ਦੇ ਸਮੇਂ ਇੱਥੇ ਬਹੁਤ ਵਾਰੀ ਜਿਹੜੇ ਹਾਦਸੇ ਵਾਪਰ ਚੁੱਕੇ, ਜਿਸ ਵਿੱਚ ਲੋਕਾਂ ਨੂੰ ਸਿਰ ਤੱਕ ਦੀਆਂ ਸੱਟਾਂ ਲੱਗ ਚੁੱਕੀਆਂ ਨੇ, ਗੰਭੀਰ ਜ਼ਖਮੀ ਹੋ ਚੁੱਕੇ ਨੇ, ਪਰ ਇਸ ਵੱਲ ਪ੍ਰਸ਼ਾਸਨ ਦਾ ਜਾਂ ਕਿਸੇ ਦਾ ਵੀ ਧਿਆਨ ਨਹੀਂ ਹੈਗਾ। ਸੜਕੀ ਵਿਭਾਗ ਤਾਂ ਬਿਲਕੁਲ ਹੀ ਗੂੜ੍ਹੀ ਨੀਂਦ ਸੁੱਤਾ ਪਿਆ ਆ। ਦੇਖੋ, ਹੁਣ ਇਸ ਵਕਤ ਗੱਡੀ ਆ ਰਹੀ ਜਿਹਨਾਂ ਇੱਕਦਮ ਰਾਈਟ ਸਾਈਡ ਨੂੰ ਵਟਿਆ। ਦੂਸਰੀ ਸਾਈਡ ਜਿਹੜਾ ਪਿੱਪਲ ਦਾ ਇੱਕ ਬੜਾ ਵੱਡਾ ਰੁੱਖ ਹੈ, ਜੋ ਕਈ ਇਸ ਤਰ੍ਹਾਂ ਵੀ ਹੋ ਸਕਦਾ ਗੱਡੀ ਬੇਕਾਬੂ ਹੋ ਕੇ ਉਸ ਦੇ ਵਿੱਚ ਵੱਜ ਸਕਦੀ ਹੈ। ਰਾਤ ਸਮੇਂ ਤੇ ਇਹ ਜਿਹੜੇ ਟੋਏ ਨੇ ਬਹੁਤ ਜ਼ਿਆਦਾ ਖਤਰਨਾਕ ਸਾਬਤ ਹੁੰਦੇ ਨੇ, ਕਿਉਂਕਿ ਮੋਟਰਸਾਈਕਲ ਸਵਾਰ ਹੈ, ਜਦੋਂ ਅੱਗੋਂ ਤੋਂ ਆਉਂਦੀ ਉਸ ਨੂੰ ਰੋਸ਼ਨੀ ਪੈਂਦੀ, ਲਾਈਟ ਪੈਂਦੀ ਹੈ ਤੇ ਉਸ ਦੀ ਲਾਈਟ ਘੱਟ ਹੋਣ ਕਰਕੇ, ਉਹ ਟੋਏ ਵੱਡੇ ਹੋਣ ਕਰਕੇ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਤੁਹਾਨੂੰ ਇਸ ਰੋਡ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਸਰਕਾਰ ਤੱਕ ਪਹੁੰਚ ਸਕੇ, ਸੜਕੀ ਵਿਭਾਗ ਦੇ ਉੱਚ ਅਧਿਕਾਰੀਆਂ ਤੱਕ ਪਹੁੰਚ ਸਕੇ ਔਰ ਇਸ ਮਸਲੇ ਦਾ ਜਿਹੜਾ ਹੱਲ ਹੋ ਸਕੇ। ਹੁਣ ਤੁਸੀਂ ਦੇਖ ਰਹੇ ਹੋ ਇਹ ਗੱਡੀ ਆ ਰਹੀ, ਉਸ ਦੇ ਨਾਲ ਹੀ ਇੱਕ ਛੋਟਾ ਵਾਹਨ ਜਿਹੜਾ ਗੁਜ਼ਰ ਰਿਹਾ ਸੀਗਾ ਔਰ ਇਹ ਜਗ੍ਹਾ ਬਹੁਤ ਹੀ ਖਤਰਨਾਕ ਸਾਬਤ ਹੋ ਰਹੀ ਹੈ। ਮੈਂ ਤੁਹਾਨੂੰ ਇਸ ਰੋਡ ਦੀਆਂ ਲਾਈਵ ਤਸਵੀਰਾਂ ਦਿਖਾ ਰਿਹਾ ਕਿਉਂਕਿ ਇਸ ਰੋਡ ਤੋਂ ਬਹੁਤ ਆਵਾਜਾਈ ਜਿਹੜੀ ਉਹ ਬਹੁਤ ਜ਼ਿਆਦਾ ਹੈ। ਰੋਜ਼ਾਨਾ ਇੱਥੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਛੋਟੇ ਵੱਡੇ ਜਿਹੜੇ ਇੱਥੇ ਸਾਧਨ ਜਿਹੜੇ ਇੱਥੋਂ ਲੰਘਦੇ ਨੇ। ਪਰ ਪਤਾ ਨਹੀਂ ਕਿਉਂ ਜਿਹੜਾ ਸੜਕੀ ਵਿਭਾਗ ਹੈ ਉਹ ਸੁੱਤਾ ਪਿਆ, ਉਸ ਦਾ ਇਹਨਾਂ ਖੱਡਿਆਂ ਵੱਲ ਧਿਆਨ ਨਹੀਂ ਹੈਗਾ, ਜਾਂ ਉਹ ਕਿਸੇ ਵੱਡੇ ਹਾਦਸੇ ਦੀ ਇੰਤਜ਼ਾਰ ਕਰ ਰਿਹਾ ਵੀ ਉੱਥੇ ਕੋਈ ਐਸੀ ਘਟਨਾ ਵਾਪਰੇ ਤੇ ਅਸੀਂ ਫਿਰ ਜਾ ਕੇ ਇਸ ਚੀਜ਼ ਨੂੰ ਰਿਪੇਅਰ ਕਰੀਏ। ਗੱਲ ਛੋਟੀ ਜਿਹੀ ਹੈ, ਪਰ ਲੋਕਾਂ ਵਾਸਤੇ ਇਹ ਮਸਲਾ ਇੱਕ ਬੜਾ ਗੰਭੀਰ ਸਮੱਸਿਆ ਬਣੀ ਹੋਈ ਹੈ, ਕਿਉਂਕਿ ਇੱਥੇ ਬਹੁਤ ਵਾਰੀ ਹਾਦਸੇ ਜਿਹੜੇ ਉਹ ਵਾਪਰ ਚੁੱਕੇ ਨੇ। ਇਸ ਕਰਕੇ ਆਮ ਇਲਾਕੇ ਦੇ ਲੋਕਾਂ ਦੀ ਕੀ, ਜੋ ਵੀ ਇੱਥੇ ਆਸ-ਪਾਸ ਦੇ ਲੋਕ ਨੇ, ਉਹਨਾਂ ਦੀ ਮੰਗ ਹੈ ਵੀ ਇਸ ਜਿਹੜੀ ਇਹ ਜੋ ਪਏ ਹੋਏ ਟੋਏ ਨੇ ਸੜਕ ਦੇ ਵਿੱਚ, ਇਹਨਾਂ ਨੂੰ ਰਿਪੇਅਰ ਕੀਤਾ ਜਾਵੇ ਤਾਂ ਜੋ ਜੋ ਕੀਮਤੀ ਜਾਨਾਂ ਨੇ ਉਹ ਬਚ ਸਕਣ।
ਤੁਸੀਂ ਦੇਖ ਰਹੇ ਹੋ, ਮੈਂ ਤੁਹਾਨੂੰ ਨਜ਼ਦੀਕ ਤੋਂ ਵੀ ਇਹ ਟੋਏ ਦਿਖਾਉਂਦਾ। ਸੋ ਆਸੇ-ਪਾਸੇ ਦੇ ਜਾਂ ਲੰਘਣ ਵਾਲੇ ਰਾਹਗੀਰਾਂ ਦੀ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ, ਸੜਕੀ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਇਹ ਮੰਗ ਹੈ ਵੀ ਇਹਨਾਂ ਟੋਇਆਂ ਨੂੰ ਜਲਦੀ ਤੋਂ ਜਲਦੀ ਰਿਪੇਅਰ ਕੀਤਾ ਜਾਵੇ ਤਾਂ ਜੋ ਕੋਈ ਹਾਦਸਾ ਨਾ ਵਾਪਰੇ।